ਜਿਉ ਜਾਲ ਛੋੜ ਪਾਰ ਭਾਇਓ ਮੀਨਾ ਪੁਰਬ ਜਨਮ ਹੋਂ ਤਪ ਕਹੀ ਨਾ ਅਬ ਕਹੋ ਰਾਮ ਕਾਵਨ ਗਤ ਮੋਰੀ ਤਜੀਲੇ ਬਨਾਰਸ ਮਥ ਲਈ ਥੋਰੀ ਰਹਾਉ ਜਿਉ ਜਲ ਛੋੜ ਬਾਰ ਭਾਇਓ ਮੀਨਾ ਪੂਰਬ ਜਨਮ ਹੋਂ ਤਪ ਕਾਹੀਨਾ ਅਬ ਕਹੋ ਰਾਮ ਕਵਨ ਗਤ ਮੋਰੀ ਤਾ ਜਲੇ ਬਨਾਰਸ ਮਤ ਭਈ ਥੋਰੀ ਰਾਵੋ ਸਾਗਲ ਜਨਮ ਸ਼ਿਵਪੁਰੀ ਗਵਾਇਆ ਮਰਤੀ ਬਾਰ ਮਗਹਰ ਉਠ ਆਇਆ ਬਹੁਤ ਵਰਸ ਤਪ ਕੀਆ ਕਾਸ਼ੀ ਮਰਨ ਪਇਆ ਮਗਹਰ ਖਿਆ ਵਾਸੀ ਕਾਸ਼ੀ ਮਗਹਰ ਸਮ ਵਿਚਾਰੀ ਹੋਸ਼ੀ ਭਗਤ ਕੈਸੇ ਉਤਰ ਸਪਾਰੀ ਕਹੋ ਗੁਰ ਗਾਜ ਸੇਵ ਸਭ ਕੋ ਜਾਣੇ ਮੂਆ ਕਬੀਰ ਰਮਤ ਸ੍ਰੀ ਰਾਮੇ ਕਾਸ਼ੀ ਮਗ ਹਰ ਸਮ ਵਿਚਾਰੀ ਹੋਸ਼ੀ ਭਗਤ ਕੈਸੇ ਉਤਰ ਸਪਾਰੀ ਕਹੋ ਗੁਰ ਗاج ਸੇਵ ਸਭ ਕੋ ਚਾਨੇ ਮੂਆ ਕਬੀਰ ਰਮਤਿ ਸ੍ਰੀ ਰਾਮੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਮਨ ਲਾਂਡ ਗਾ ਤਨ ਕਾਹੇ ਕੋ ਡਰਾਈ ਮਨ ਨਾਂ ਡਿਗੈ ਤਨ ਕਾਹੇ ਕੋ ਡਰਾਈ ਮਨ ਨਾਂ ਡਿਗੈ ਤਨ ਕਾਹੇ ਕੋ ਡਰਾਈ ਮਨ ਨਾਂ ਡਿਗੈ ਤਨ ਕਾਹੇ ਕੋ ਡਰਾਈ ਕਾਹੇ ਕੋ ਡਰਾਏ ਤਨ ਕਾਹੇ ਕੋ ਡਰਾਏ ਕਾਹੇ ਕੋ ਡਰਾਏ ਤਨ ਕਾਹੇ ਕੋ ਡਰਾਏ ਕਾਹੇ ਕੋ ਡਰਾਏ ਤਨ ਕਾਹੇ ਕੋ ਡਰਾਏ ਮਨ ਲਾਂਡ ਗੈ ਤਨ ਕਾਹੇ ਕੋ ਡਰਾਈ ਮਨ ਨਾ ਡਗੇ ਤਨ ਕਾਹੇ ਕੋ ਡਰਾਈ ਚਰਨ ਕਮਲ ਚਿਤ ਰਾਹੋ ਸਮਾਈ ਚਰਨ ਕਮਲ ਚਿਤ ਰਾਹੋ ਸਮਾਈ ਚਰਨ ਕਮਲ ਚਿਤ ਰਾਹੋ ਸਮਾਈ ਰਹਾਉ ਮਨ ਨਾਂ ਟਿਕ ਤਨ ਕਾਹੇ ਕੋ ਡਰਾਏ ਮਨ ਨਾਂ ਟਿਕ ਤਨ ਕਾਹੇ ਕੋ ਡਰਾਏ ਗੰਗਾ ਗਸਾਇਨ ਗਹਿਰ ਗੰਬੀਰ ਗੰਗਾ ਗਸਾਇਨ ਗਹਿਰ ਗੰਬੀਰ ਜੰਜੀਰ ਬਾਂਦ ਕਰ ਖਰੇ ਕਬੀਰ ਜੰਜੀਰ ਬਾਂਦ ਕਰ ਖਰੇ ਕਬੀਰ ਮਨ ਲਾਂਡਿ ਗੈ ਤਨ ਕਾਹੇ ਕੋ ਡਰਾਏ ਮਨ ਲਾਂਡਿ ਗੈ ਤਨ ਕਾਹੇ ਕੋ ਡਰਾਏ ਮਨ ਲਾਟ ਗੈ ਤਨ ਕਾਹੇ ਕੋ ਡਰਾਏ ਮਨ ਲਾਟ ਗੈ ਤਨ ਕਾਹੇ ਕੋ ਡਰਾਏ ਚਰਨ ਕਮਲ ਚਿਤ ਰਾਹੋ ਸਮਾਇ ਰਹਾਓ ਚਰਨ ਕਮਲ ਚਿਤ ਰਾਹੋ ਸਮਾਇ ਰਹਾਓ ਮਨ ਨਾ ਡਗੇ ਤਨ ਕਾਹੇ ਕੋ ਡਰਾਏ ਮਨ ਨਾ ਡਗੇ ਤਨ ਕਾਹੇ ਕੋ ਡਰਾਏ ਗੰਗਾ ਕੀ ਲਹਿਰ ਮੇਰੀ ਟੁੱਟੀ ਜ਼ੰਜੀਰ ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ ਮਿਰਗ ਛਾਲਾ ਪਰ ਬੈਠੇ ਕਬੀਰ ਮਿਰਗ ਛਾਲਾ ਪਰ ਬੈਠੇ ਕਬੀਰ ਮਨ ਨਾ ਡਿਗੇ ਤਨ ਕਾਹੇ ਕੋ ਡਰਾਏ ਮਨ ਨਾ ਡਿਗੇ ਤਨ ਕਾਹੇ ਕੋ ਡਰਾਏ ਕ ਕੰਗਾ ਕੀ ਲਹਿਰ ਮੇਰੀ ਟੁੱਟੇ ਜੰਜੀਰ ਮਿਰਗਛਾਲਾ ਪਰ ਬੈਠੇ ਕਬੀਰ ਕਹਿ ਕਬੀਰ ਕੋ ਸੰਗ ਨਾ ਸਾਥ ਕਹਿ ਕਬੀਰ ਕੋ ਸੰਗ ਨਾ ਸਾਥ ਜਲ-ਥਲ ਰਾਖਣ ਐ ਰਗੁਨਾਥ ਜਲ-ਥਲ ਰਾਖਣ ਐ ਰਗੁਨਾਥ ਮਨ ਨਾ ਡਿਗ ਤਨ ਕਾਹੇ ਕੋ ਡਰਾਈ ਮਨ ਨਾ ਡਿਗ ਤਨ ਕਾਹੇ ਕੋ ਡਰਾਈ ਕਾਹੇ ਕੋ ਡਰਾਏ ਤਨ ਕਾਹੇ ਕੋ ਡਰਾਏ ਕਾਹੇ ਕੋ ਡਰਾਏ ਤਨ ਕਾਹੇ ਕੋ ਡਰਾਏ ਮਨ ਲਾਂਡ ਗਏ ਤਨ ਕਾਹੇ ਕੋ ਡਰਾਏ ਮਨ ਲਾਂਡ ਗਏ ਤਨ ਕਾਹੇ ਕੋ ਡਰਾਈ ਮਨ ਨਾ ਡਗੇ ਤਨ ਕਾਹੇ ਕੋ ਡਰਾਈ ਇਹ ਸ਼ਬਦ ਭਗਤ ਕਬੀਰ ਸਾਹਿਬ ਜੀ ਦਾ ਉਚਾਰਿਆ ਹੈ ਜਿਹਦੇ ਵਿੱਚ ਦੱਸਿਆ ਕਿ ਮਨ ਨਾ ਡਗੇ ਤਨ ਕਾਹੇ ਕੋ ਡਰਾਈ ਇਹ ਸਭ ਕੁਝ ਸਮੇਂ ਦੇ ਬਾਦਸ਼ਾ ਮੌਲਵੀਆਂ ਤੇ ਪੰਡਵਾਂ ਨੇ ਅੱਖੀ ਵੇਖਿਆ ਪਰ ਕਠੋਰ ਮਨ ਨੂੰ ਪ੍ਰਤੀਤ ਨਾ ਆਈ ਪ੍ਰਭੂ ਪ੍ਰੀਤਕ ਨੂੰ ਸਖਣੇ ਇਹਦੇ ਪ੍ਰਭੂ ਜੀ ਦੀ ਅਲੋਕ ਖੇਡ ਨੂੰ ਸਮਝ ਨਾ ਸਕੇ ਤਰ੍ਹਾਂ ਤਰ੍ਹਾਂ ਦੀਆਂ ਵਿਚਾਰਾਂ ਕਰਨ ਲੱਗੇ ਕੋਈ ਆਖੇ ਭਗਤ ਕਬੀਰ ਜਾਦੂਗਰ ਹੈ ਉਸ ਦੇ ਪਾਣੀ ਵਿੱਚ ਨਹੀਂ ਡੁੱਬਣਾ ਇਸ ਨੂੰ ਹੋਰ ਢਾਂਗ ਵਰਤ ਕੇ ਖਤਮ ਕਰਨਾ ਚਾਹੀਦਾ ਹੈ ਸਿਕੰਦਰ ਲੋਧੀ ਬਾਦਸ਼ਾਹ ਪ੍ਰਭਾਤ ਪਲਾ ਦੇ ਮਾਦ ਵਿੱਚ ਕਾਜ਼ੀਆ ਮੌਲਵੀਆਂ ਪਾਂਡੂਆਂ ਤੇ ਪਿੱਛੇ ਲੱਗ ਗਿਆ ਸੁਲਤਾਨ ਨੇ ਹੁਕਮ ਸੁਲਤਾਨ ਦੇ ਹੁਕਮ ਅਨਸਾਰ ਲੱਕੜਾਂ ਦਾ ਢੇਰ ਲਗਾਇਆ ਕਬੀਰ ਸਾਹਿਬ ਜੀ ਨੂੰ ਉਸ ਢੇਰ ਤੇ ਸੁੱਟ ਕੇ ਆਗ ਲਗਾਈ ਪ੍ਰਭੂ ਜੀ ਨੇ ਮਿਹਰ ਨਾਲ ਰਾਮ ਨਾਮ ਵਿੱਚ ਰੰਗੇ ਹੋਏ ਭਗਤ ਕਬੀਰ ਜੀ ਦੀ ਵਾਲ ਵੀ ਵਿੰਗਾ ਨਾ ਹੋ ਸਕਿਆ ਜਦੋਂ ਧਰਮਾਂ ਦੇ ਇਕਰਾਲੂਆਂ ਨੇ ਮੌਲਵੇ ਅਤੇ ਪਾਂਡਵਾ ਦਾ ਟੋਲਾ ਭਗਤ ਕਬੀਰ ਜੂ ਮਰਵਾਉਣ ਵਿੱਚ ਇਸ ਵਾਰ ਵੀ ਅਸਫਲ ਰਹਾ ਤਦ ਖੂਨੀ ਹਾਥੀ ਅੱਗੇ ਕਬੀਰ ਸਾਹਿਬ ਜੀ ਨੂੰ ਬਨ ਕੇ ਸਟ ਸੁੱਟ ਦਿਆ ਸੁੱਟਿਆ ਗਿਆ ਹਾਥੀ ਭਗਤ ਕਬੀਰ ਸਾਹਿਬ ਜੀ ਨੂੰ ਮਾਰਨ ਦੀ ਥਾਂ ਚੀਕਾ ਮਾਰਦਾ ਵਾਪਸ ਭੱਜ ਗਿਆ ਭਗਤ ਕਬੀਰ ਭਗਤ ਕਬੀਰ ਜੀ ਨੂੰ ਮਾਰਨ ਦੇ ਸਭ ਯਤਨ ਸਫਲ ਹੋ ਗਏ ਭਗਤ ਕਬੀਰ ਜੀ ਨੇ ਇਸ ਘਟਨਾ ਬਾਬਤ ਆਪਣੀ ਬਾਣੀ ਵਿੱਚ ਲਿਖਿਆ ਹੈ ਪੁਜਾ ਬਾੰਦ ਪਿਲਾ ਕਰ ਡਾਇਓ ਡਰਾਇਓ ਹਸਤੀ ਕੂਪ ਮੰਡਲ ਮੂਡ ਮਹਿਮਾਇਓ ਸਭ ਹੀਲੇ ਕਰਨ ਉਪरांत ਸੁਲਤਾਨ ਦੀ ਆਤਮਾ ਨੇ ਮਹਿਸੂਸ ਕੀਤਾ ਕਿ ਕਬੀਰ ਜੀ ਕਾਮਲ ਫਕੀਰ ਹਨ ਗੰਗਾ ਦਰਿਆ ਖੋਨੇ ਹਾਥੀ ਕਬੀਰ ਸਾਹਿਬ ਨੂੰ ਮਾਰ ਨਾ ਸਕੇ ਉਹ ਸਦਿਆਂ ਗਿਆਨ ਰੂਪੀ ਅੱਖਾਂ ਖੁੱਲ ਗਈਆਂ ਤੇ ਮਨ ਲਾਂਡ ਗੈ ਤਨ ਕਾਹੇ ਕੋ ਡਰਾਈ ਮਨ ਨਾ ਡਗੇ ਤਨ ਕਾਹੇ ਕੋ ਡਰਾਈ ਕਾਹੇ ਕੋ ਡਰਾਈ ਤਨ ਕਾਹੇ ਕੋ ਡਰਾਈ ਕਾਹੇ ਕੋ ਡਰਾਈ ਤਨ ਕਾਹੇ ਕੋ ਡਰਾਈ ਮਨ ਲਾਡ ਗੈ ਤਨ ਕਾਹੇ ਕੋ ਡਰਾਏ ਮਨ ਲਾਡ ਗੈ ਤਨ ਕਾਹੇ ਕੋ ਡਰਾਏ ਮਨ ਲਾਡ ਗੈ ਤਨ ਕਾਹੇ ਕੋ ਡਰਾਏ ਕਬੀਰ ਸਾਹਿਬ ਜਾਤ ਦੇ ਜਲਾਏ ਸਨ ਨਿੰਦਕਾ ਨੇ ਕੰਨ ਭਰੇ ਹਿੰਦੁਸਤਾਨ ਦਾ ਸਕੰਦਰ ਲੋਧੀ ਬਾਦਸ਼ਾ ਨਿੰਦਕਾ ਨੇ ਕੰਨ ਭਰੇ ਬਾਦਸ਼ਾ ਤਬੀਰ ਮੁਸਲਮਾਨ ਹੈ ਮੁਸਲਮਾਨ ਹੋ ਕੇ ਰਾਮ ਰਾਮ ਨਹੀਂ ਕਰਦਾ ਅੱਲਾ ਅੱਲਾ ਨਹੀਂ ਕਰਦਾ ਰਾਮ ਰਾਮ ਕਰਦਾ ਵਾ ਅੱਲਾ ਅੱਲਾ ਨਹੀਂ ਕਰਦਾ ਕਬੀਰ ਨਿੰਦਕਾਂ ਨੇ ਕਾਨ ਭਰੇ ਸਿਕੰਦਰ ਲੋਧੀ ਬਾਦਸ਼ਾ ਮੌਕੇ ਦਾ ਬਾਦਸ਼ਾਹ ਸੀ ਉਹਨੇ ਦੋ ਸਿਪਾਹੀ ਕੱਲੇ ਐਲਕਾਰ ਭੀ ਜਾਓ ਕਬੀਰ ਸਾਹਿਬ ਨੂੰ ਫੜ ਕੇ ਲਿਆਓ ਸਿਪਾਈਆਂ ਨੇ ਬੂਆ ਖੜਕਾਇਆ ਕਬੀਰ ਸਾਹਿਬ ਦਾ ਉਹ ਮੌਲਵੀ ਉਹ ਕਹਿੰਦੇ ਸਿਪਾਈ ਕਹਿੰਦੇ ਕਬੀਰ ਸਾਹਿਬ ਤੁਹਾਨੂੰ ਬਾਦਸ਼ਾਹ ਨੇ ਯਾਦ ਕੀਤਾ ਏ ਕਬੀਰ ਸਾਹਿਬ ਨੂੰ ਫੜ ਕੇ ਲੈ ਕੇ ਦਰਬਾਰ ਵਿੱਚ ਪੇਸ਼ ਕੀਤਾ ਸਿਕਾ ਹਿੰਦੋਸਤਾਨ ਦਾ ਅੰਦਾਸ ਅਕਬਰ ਲੋਧੀ ਬਾਦਸ਼ਾਹ ਕਹਿਣ ਲੱਗਾ ਕਬੀਰ ਤੂੰ ਮੁਸਲਮਾਨ ਹੈ ਤੂੰ ਮੁਸਲਮਾਨ ਹੋ ਕੇ ਰਾਮ ਰਾਮ ਕਰਨਾ ਏ ਅੱਲਾ ਅੱਲਾ ਨਹੀਂ ਕਰਦਾ ਤੂੰ ਵਾਹਿਗੁਰੂ ਵਾਹਿਗੁਰੂ ਕਰਦਾ ਏ ਤੂੰ ਰਾਮ ਰਾਮ ਕਰਦਾ ਏ ਤੂੰ ਸੁੰਨਤ ਨਹੀਂ ਕਰਾਈ ਸੁੰਨਤ ਕਰਾ ਅੱਲਾ ਲਾ ਕਰ ਵਾਹਿਗੁਰੂ ਵਾਹਿਗੁਰੂ ਨਾ ਕਰ ਕਬੀਰ ਸਾਹਿਬ ਕਹਿਣ ਲੱਗੇ ਬਾਦਸ਼ਾਹ ਉਹਦੇ ਨਾਂ ਤੇ ਕਿਸੇ ਨੇ ਵੀ ਯਾਦ ਕਰ ਲਈਏ ਨਾ ਕੋਈ ਵੀ ਨਾਂ ਲੈ ਕੇ ਤੂੰ ਹਾਜ਼ਰ ਹੋ ਜਾਂਦਾ ਤੇ ਮੈਂ ਤੇਰੇ ਅਰਗੇ ਮਗਰ ਦੇ ਲਾ ਕੇ ਮੈਂ ਇਹ ਕੰਮ ਕੋ ਕਰਾਂ सिकंदर लोदी बादशाह ने हुक्म ਦਿੱਤਾ ਪਏ ਨੂੰ ਪਾਣੀ ਵਿੱਚ ਡੁੱਬ ਕੇ ਮਾਰ ਦਿਓ ਗੰਗਾ ਗਸائیں ਗਹਿਰ ਗਬੀਰ ਜੰਜੀਰ ਬਾਂਦ ਕਰ ਖਰੇ ਕਬੀਰ ਕਬੀਰ ਸਾਹਿਬ ਨੂੰ ਜੰਜੀਰਾਂ ਦੇ ਨਾਲ ਬੰਨ ਲਿਆ ਤੇ ਉੱਚੀ ਪਹਾੜੀ ਤੇ ਲੈ ਗਏ ਹੱਥ ਪੈਰ ਬੰਨ ਕੇ ਗੰਗਾ ਦੇ ਵਿੱਚ ਸੁੱਟਦਾ ਇੱਕ ਪਾਸੇ ਕਹਿੰਦੇ ਗੰਗਾ ਮਾਏ ਉਹਦੇ ਵਿੱਚ ਮੈਨੂੰ ਡੋਬਣਵਾਤੇ ਲੈ ਗਏ ਗੰਗਾ ਗਸਾਈਂ ਗਹਿਰ ਗਬੀਰ ਜੰਜੀਰ ਬਾਂਦ ਕਰ ਖਾਰੇ ਕਬੀਰ ਜਦੋਂ ਮੈਨੂੰ ਜੰਜੀਰਾਂ ਦੇ ਨਾਲ ਬਾਂਹ ਕੇ ਵਿੱਚ ਸੁੱਟ ਦਿੱਤਾ ਤੇ ਇੱਕ ਐਸੀ ਗੰਗਾ ਦੀ ਲਹਿਰ ਆਈ ਮੇਰੀਆਂ ਜੰਜੀਰਾਂ ਆਪੇ ਟੁੱਟ ਗਈਆਂ ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ ਮਿਰਗਸ਼ਾਲਾ ਪਰ ਬੈਠੇ ਕਬੀਰ ਕਬੀਰ ਸਾਹਿਬ ਕਹਿਣ ਲੱਗੇ ਐਸੀ ਇੱਕ ਗੰਗਾ ਦੀ ਲਹਿਰ ਆਈ ਮੇਰੀਆਂ ਆਪਣੇ ਆਪ ਜੰਜੀਰਾਂ ਟੁੱਟ ਗਈਆਂ ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ ਮਿਰਗ ਸ਼ਾਲਾ ਪਰ ਬੈਠੇ ਕਬੀਰ ਮਿਰਗ ਮੈਣਾ ਹਿਰਨ ਹੁੰਦਾ ਹਿਰਨ ਦੀ ਚਾਦਰ ਹਿਰਨ ਦੀ ਖੱਲ ਦੀ ਚਾਦਰ ਉੱਤੇ ਵਿਛ ਗਈ ਪਾਣੀ ਤੇ ਮੈਂ ਉਹਦੇ ਤੇ ਚੌਂਕੜਾ ਮਾਰ ਕੇ ਬੈਠ ਗਿਆ ਤੇ ਮੈਂ ਬਾਹਰ ਆ ਗਿਆ ਗੰਗਾ ਕੀ ਲਹਿਰ ਮੇਰੀ ਟੁੱਟੀ ਜ਼ੰਜੀਰ ਮਿਰਗ ਸ਼ਾਲਾ ਪਰ ਬੈਠੇ ਕਬੀਰ ਮਿਰਕਛਾਲਾ ਦੇ ਚਾਦਰ ਦੇ ਉੱਤੇ ਮੈਂ ਬਹਿ ਗਿਆ ਤੇ ਮੈਂ ਚੌਂਕੜਾ ਮਾਰ ਕੇ ਬੈਠ ਗਿਆ ਤੇ ਮੈਂ ਕਿਨਾਰੇ ਤੇ ਲੱਗ ਗਿਆ ਕਹੇ ਕਬੀਰ ਕੋ ਸੰਗ ਨਾ ਸਾਥ ਜਲ-ਥਲ ਰੱਖਣ ਹੈ ਰਗੁਨਾਥ ਜਿਹਦੇ ਵਿੱਚ ਮੈਨੂੰ ਸੋਟਿਆ ਉਹੋ ਹੀ ਮੇਰਾ ਰਖਵਾਲਾ ਬਣ ਗਿਆ ਕਹੇ ਕਬੀਰ ਕੋ ਗੰਗ ਨਾ ਸਾਥ ਜਲ-ਥਲ ਰੱਖਣ ਹੈ ਰਗੁਨਾਥ ਓਹ ਰਗੂਨਾਥ ਜਲਨੇ ਮੈਨੂੰ ਬਨੇ ਲਾਤਾ ਮਨ ਲਾਂਡ ਗੈ ਤਨ ਕਾਹੇ ਕੋ ਡਰਾਏ ਮਨ ਲਾਂਡ ਗੈ ਤਨ ਕਾਹੇ ਕੋ ਡਰਾਏ ਕਾਹੇ ਕੋ ਡਰਾਏ ਤਨ ਕਾਹੇ ਕੋ ਡਰਾਏ ਕਾਹੇ ਕੋ ਡਰਾਈ ਤਨ ਕਾਹੇ ਕੋ ਡਰਾਈ ਮਨ ਲਾਂਡ ਗੈ ਤਨ ਕਾਹੇ ਕੋ ਡਰਾਈ ਮਨ ਲਾਂਡ ਗੈ ਤਨ ਕਾਹੇ ਕੋ ਡਰਾਈ ਕਬੀ ਸਾਬ ਕਹਿੰਦੇ ਜੇ ਮਨ ਨਹੀਂ ਡਰਦਾ ਤੇ ਫੇਰ ਸਰੀਰ ਨੂੰ ਡਰਾਉਣ ਦੀ ਕੀ ਲੋੜਿਆ ਭਾਈ ਜਿਹਦਾ ਮਨ ਪਕਾ ਉਹਦਾ ਸਰੀਰ ਵੀ ਪਕਾ ਜਿਹਦਾ ਸਰੀਰ ਪਕਾ ਉਹਦਾ ਮਨ ਵੀ ਪਕਾ ਜੇ ਸਰੀਰ ਨਹੀਂ ਡਰਦਾ ਜੇ ਮਨ ਨਹੀਂ ਡਰਦਾ ਤੇ ਫੇਰ ਸਰੀਰ ਨੂੰ ਡਰਾਉਣ ਦਾ ਕੀ ਫਾਇਦਾ ਇਸ ਕਰਕੇ ਸਹਿਬ ਜੀ ਕਹਿੰਦੇ ਨੇ ਮਨ ਨਾ ਡਗੇ ਤਨ ਕਾਹੇ ਕੋ ਡਰਾਏ ਚਾਰ ਨਕਾਂਵਲ ਚੇਤ ਰਾਇਓ ਸਮਾਏ ਮਨ ਜਿਹੜਾ ਨਾ ਮਨ ਨੂੰ ਵਸ ਕਰਨਾ ਆਪਣੇ ਹੱਥ ਵਸ ਹੁੰਦਾ ਵਾ ਤੇ ਸਭ ਹਿਲੇ ਕਾਰਨ ਉਪਰੰਤ ਮਹਿਸੂਸ ਕੀਤਾ ਕਬੀਰ ਜੀ ਕਾਲੋਂ ਫਕੀਰ ਹਨ ਗੰਗਾ ਦਰਿਆ ਆਗ ਖੋਨੀ ਹਾਥੀ ਕਬੀਰ ਸਾਹਿਬ ਨੂੰ ਮਾਰ ਨਾ ਸਕੇ ਉਸ ਦੀਆਂ ਗਿਆਨ ਰੂਪੀ ਅੱਖਾਂ ਖੁੱਲ ਗਈਆਂ ਹਿੰਦੁਸਤਾਨ ਦਾ ਸਕੰਦਰ ਲੋਧੀ ਬਾਦਸ਼ਾ ਆਪਣੀਆਂ ਭੁੱਲਾਂ ਦੀ ਮਾਫੀ ਮੰਗੀ ਅਤੇ ਭਗਤ ਕਬੀਰ ਜੀ ਨੂੰ ਮਾਣਕ ਮੋਤੀ ਸੋਨਾ ਰਤਨ ਹੀਰੇ ਆਦਿ ਭੇਟਾ ਦੇ ਕੇ ਦੇਣ ਦੇ ਰੂਪ ਵਿੱਚ ਪੇਸ਼ ਕੀਤੇ ਭਗਤ ਕਬੀਰ ਜੀ ਨੇ ਆਖਿਆ ਮੈਨੂੰ ਰਾਮ ਰਾਮ ਤੋਂ ਬਿਨਾਂ ਕਿਸੇ ਪਦਾਰਥ ਦੀ ਲੋੜ ਨਹੀਂ ਮੋੜ ਕੇ ਕਿਸੇ ਮਹਾਤਮਾ ਨੂੰ ਇੱਕ ਸਾਡੀ ਖੁਆਇਸ਼ ਆ ਮੋੜ ਕਿਸੇ ਮਹਾਤਮਾ ਨੂੰ ਖਾਮੂ ਖਾਮ ਤੰਗ ਨਾ ਕਰੀ ਇਹ ਸਾਡੀ ਅਰਜ਼ਿਆ ਪਰਜਾ ਦੀ ਸੇਵਾ ਪਿਆਰ ਨਾਲ ਕਰੀ ਤੇ ਦੇਖ ਪ੍ਰਭੂ ਪਰਮਾਤਮਾ ਜਿਹੜਾ ਪੁਰਖ ਪਰਮਾਤਮਾ ਦੀ ਸ਼ਰਨ ਪ੍ਰਾਪਤ ਕਰਦਾ ਹੈ ਉਸ ਦੀ ਉਸ ਦਾ ਜਿਸ ਤਿੰਨਾ ਲੋਕਾਂ ਵਿੱਚ ਫੈਲ ਜਾਂਦਾ ਹੈ ਉਸ ਦਾ ਜਸ ਤਿੰਨਾ ਲੋਕਾਂ ਵਿੱਚ ਫੈਲ ਜਾਂਦਾ ਹੈ ਸਭ ਸੁਖ ਪ੍ਰਾਪਤ ਹੋ ਜਾਂਦੇ ਹਨ ਐਵੇਂ ਹੀ ਕਬੀਰ ਭਗਤ ਜੀ ਦੀ ਉਪਮਾ ਪਹਿਲਾਂ ਨਾਲੋਂ ਵੀ ਜ਼ਿਆਦਾ ਵੱਧ ਗਈ ਕੋਈ ਕਾਜੀ ਪੰਡਤ ਸੁਲਤਾਨ ਭਗਤ ਜੀ ਦਾ ਪ੍ਰਤਾਪ ਘਟਾ ਨਾ ਸਕਿਆ ਸਭ ਕਾਸ਼ੀ ਦੇ ਕਾਸ਼ੀ ਕਾਸ਼ੀ ਆਪ ਜੀ ਦੇ ਚਰਨਾਂ ਵਿੱਚ ਟਹਿ ਪਿਆ ਤੇ ਕਿਆ ਮਨ ਨਾ ਡਗੈ ਤਨ ਕਾਹੇ ਕੋ ਡਰਾਏ ਚਰਨ ਕਮਲ ਖੇਤ ਰਾਇਓ ਸਮਾਏ ਜਿਹੜਾ ਮਾਨਿਆ ਨਾ ਮਾਨੇ ਆਪਣੇ ਹੱਥ ਵਸਿਆ ਅੱਛਾ ਕੋਈ ਗੱਲ ਜਿਤਰਾ ਕਬੀਰ ਸਾਹਿਬ ਨੂੰ ਫੜ ਕੇ ਲੈ ਗਏ ਸੀ ਉਹਦਾ ਮਾਨਤ ਨਹੀਂ ਨਾ ਖੜਿਆ ਸਰੀਰ ਨੂੰ ਖੜਿਆ ਨਾ ਹੁਣ ਆਪਣੇ ਤੇ ਕੋਈ ਬੈਨ ਲੱਗ ਜੇ ਕੋਈ ਸਰਕਾਰਾਂ ਦਾ ਜ਼ੋਰ ਪੈ ਜੇ ਕੋਈ ਹੋਰ ਗੱਲ ਹੋ ਜੇ ਆਪਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਹੁਣ ਆਪਾਂ ਨੂੰ ਗ੍ਰਿਫਤਾਰ ਕਰ ਸਕਦੇ ਆ ਸਰੀਰ ਨੂੰ ਹੱਥ ਕੜੀਆਂ ਲੱਗ ਸਕਦੀਆਂ ਮਨ ਨੂੰ ਤਾਂ ਨਹੀਂ ਲੱਗ ਸਕਦੀਆਂ ਮਨ ਆਪਣੇ ਹੱਥ ਵਾਸਿਆ ਮਨ ਨਾ ਡਗੇ ਤਨ ਕਾਹੇ ਕੋ ਡਰਾਏ ਜੇ ਆਪਾਂ ਨੂੰ ਹੱਥ ਕੜੀਆਂ ਲਾ ਕੇ ਬੀੜੀਆਂ ਪਾ ਕੇ ਆਪਾਂ ਨੂੰ ਗ੍ਰਿਫਤਾਰ ਕਰਕੇ ਲੈ ਜਾਣ ਤੇ ਆਪਣੇ ਸਰੀਰ ਨੂੰ ਖੜ ਸਕਦੇ ਆ ਨਾ ਮਨ ਨੂੰ ਤਾਂ ਨਹੀਂ ਮਨ ਚ ਜਿਹੜਾ ਅੰਦਰ ਵਾਹਿਗੁਰੂ ਆਪਾਂ ਜਪਦੇ ਆ ਆਪਾਂ ਅੰਦਰੋਂ ਵਾਹਿਗੁਰੂ ਤੇ ਕਹਿ ਸਕਦੇ ਆ ਨਾ ਇਸ ਕਰਕੇ ਆਪਾਂ ਸਾਰੇ ਕਹਿੰਦੇ ਆ ਮਨ ਨੂੰ ਕੰਟਰੋਲ ਕਰਨਾ ਬੜਾ ਔਖਾ ਪਰ ਅਸੀਂ ਕਹਿੰਨੇ ਆਂ ਵੀ ਮਨ ਨੂੰ ਕੰਟਰੋਲ ਕਰਨਾ ਜ਼ੌਕਾ ਸਰੀਰ ਕੰਟਰੋਲ 'ਚ ਨਹੀਂ ਰਹਿ ਸਕਦਾ ਸਰੀਰ ਤੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਜ਼ੋਰ ਪਾ ਕੇ ਕੋਈ ਆਪਾਂ ਨੂੰ ਆਪਣੇ ਤੇ ਕੋਈ ਹੱਲਾ ਕਰ ਸਕਦਾ ਵਾ ਕੋਈ ਤੋਪਾ ਕੇ ਬੰਨ੍ਹ ਸਕਦਾ ਵਾ ਕੋਈ ਆਗ ਵਿੱਚ ਸੋਟ ਲੂਗਾ ਕੋਈ ਪਾਣੀ 'ਚ ਡੋਬ ਦੂਗਾ ਪਰ ਮਨ ਤੇ ਆਪਣਾ ਵਾਹਿਗੁਰੂ ਆਇਦੂ ਕਰੂਗਾ ਨਾ ਇਸ ਕਰਕੇ ਆਪਾਂ ਇਹੋ ਜਿਹਾ ਅਜ ਤੋਂ ਧਾਰੀਏ ਕੀ ਆਪਣਾ ਮਨ ਨਹੀਂ ਕੋਈ ਖੜ ਸਕਦਾ ਸਰੀਰ ਜਿੱਥੇ ਮਰਜੀ ਕੋ ਲੈ ਜੇ ਜਿੱਥੇ ਮਰਜੀ ਮਾਰ ਦੇ ਡੋਬ ਦੇ ਜੋ ਮਰਜੀ ਕਰ ਦੇ ਆਗ ਲਾ ਦੇ ਪਰ ਵਾਹਿਗੁਰੂ ਅੰਦਰੋਂ ਆਤਮਾ ਤੇ ਕਹੂਗੀ ਨਾ ਉਹ ਨੂੰ ਕੋਈ ਨਹੀਂ ਗ੍ਰਫਤਾਰ ਕਰ ਸਕਦਾ ਮਨ ਲਾਂਡ ਕੇ ਤਨ ਕਾਹੇ ਕੋ ਡਰਾਏ ਮਨ ਲਾਂਡ ਕੇ ਤਨ ਕਾਹੇ ਕੋ ਡਰਾਈ ਕਾਹੇ ਕੋ ਡਰਾਈ ਤਨ ਕਾਹੇ ਕੋ ਡਰਾਈ ਕਾਹੇ ਕੋ ਡਰਾਈ ਤਨ ਕਾਹੇ ਕੋ ਡਰਾਈ ਮਨ ਲਾਂਡ ਗਿਆ ਤਨ ਕਾਹੇ ਕੋ ਡਰਾਈ ਮਨ ਨਾ ਡਗੇ ਤਨ ਕਾਹੇ ਕੋ ਡਰਾਏ ਮਨ ਨਾ ਡਗੇ ਤਨ ਕਾਹੇ ਕੋ ਡਰਾਏ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ